Sarbjit sangrurvi ਦੀ ਕਵਿਤਾ। ਮਰਨ ਮਾਰਨ ਦਾ ਅਰਥ ਇਹ ਨਹੀਂ ਕਿ ਹਾਰ ਖੁਦਕੁਸ਼ੀ ਕਰੋ ਜਾਂ ਮਾਰੋ ਕਿਸੇ ਨੂੰ ਪਿਆਰ ਲਈ। ਮਰੋ ਕਿਸੇ ਦੇ ਲਈ ਆਪਣਾ ਫਰਜ਼ ਨਿਭਾਉਂਦਿਆਂ, ਕਰੋ ਬਚਾਅ ਵਾਰ ਤੋਂ ਹੋ ਅੱਗੇ ਆਪਣੇ ਪਰਿਵਾਰ ਲਈ। ਪਿਆਰ ਇਤਬਾਰ ਦਾ ਦੂਜਾ ਨਾਂ ਹੈ, ਜਾਣ ਲਵੋ। ਟੁੱਟਣ ਕਦੇ ਕਿਸੇ ਦਾ ਨਾ ਇਤਬਾਰ ਦਿਓ। ਪਿਆਰ ਅਹਿਸਾਸ ਹੈ ਰੂਹਾਂ ਦੇ ਸਾਥੀਆਂ ਦਾ, ਬਣਾ ਖੇਡ ਜਿਸਮ ਦੀ ਨਾ ਕਦੇ ਮਾਰ ਦਿਓ। ਬਣਾ ਖੇਡ ਜਿਸਮ ਦੀ ਨਾ ਕਦੇ ਮਾਰ ਦਿਓ, ਨਾ ਕਦੇ ਮਾਰ ਦਿਓ।